ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਵਾਰ ਫੇਰ ਆਪਾਂ Harike head ਤੇ ਪਹੁੰਚੇ ਹੋਏ ਹਾਂ ਤੇ ਅੱਜ ਤੁਹਾਨੂੰ ਬਹੁਤ ਸਨਸਨੀਖੇਜ਼ ਖਬਰ ਸੁਣਾਉਣ ਜਾ ਰਹੇ ਹਾਂ ਕਿ ਜਿੱਥੇ ਇੱਕ ਮੱਛੀ ਨੇ ਹਮਲਾ ਕਰਕੇ ਜਿਹੜਾ ਬੰਦੇ ਨੂੰ ਜ਼ਖਮੀ ਕਰਤਾ ਤੇ ਬੰਦੇ ਨੂੰ ਟਾਂਕੇ ਲਾ ਕੇ ਉਹਦੀ ਜਾਨ ਬਚਾਉਣੀ ਪਈ। ਉਸ ਤੋਂ ਪਹਿਲਾਂ ਤੁਸੀਂ ਵੀਡੀਓ ਵੇਖ ਲਓ, ਤੁਹਾਨੂੰ ਮੱਛੀ ਬਾਰੇ ਤੇਰਾ ਵਿਖਾ ਦਈਏ ਮੱਛੀ ਕਿਸ ਤਰ੍ਹਾਂ ਦੀ ਆ। ਇਹ ਆ ਜੀ ਉਹ ਖਤਰਨਾਕ ਤੇ ਡਰਾਉਣੀ ਮੱਛੀ, ਜਿਸ ਨੇ ਇਸ ਨੂੰ ਕਾਬੂ ਕਰ ਰਹੇ 10 ਸ਼ਿਕਾਰੀਆਂ ਤੇ ਜਵਾਬੀ ਹਮਲਾ ਕਰ ਦਿੱਤਾ, ਜਿਸ ਕਾਰਨ ਇੱਕ ਸ਼ਿਕਾਰੀ ਇਹਦੇ ਖਤਰਨਾਕ ਜਬੜੇ ਦੀ ਲਪੇਟ 'ਚ ਆ ਗਿਆ, ਜਿਸ ਨੂੰ ਇਸ ਨੇ ਆਪਣੇ ਖਤਰਨਾਕ ਤੇ ਤਿੱਖੇ ਦੰਦਾਂ ਨਾਲ ਜ਼ਖਮੀ ਕਰ ਦਿੱਤਾ। 1 ਕੁਇੰਟਲ 4 ਕਿਲੋ ਵਜ਼ਨੀ ਜਿਹੜੀ ਇਹ ਮੱਛੀ ਆ, ਕਰੀਬ 5.75 ਫੁੱਟ ਲੰਮੀ ਆ, ਤੇ ਜਿਸ ਨੂੰ ਫਿਰੋਜ਼ਪੁਰ ਫੀਡਰ ਨਹਿਰ ਚੋਂ 10 ਸ਼ਿਕਾਰੀਆਂ ਨੇ ਬੜੀ ਜੱਦੋ-ਜਹਿਦ ਨਾਲ ਕਾਬੂ ਕੀਤਾ। ਆਓ ਜੀ, ਹੁਣ ਆਪਾਂ ਉਹਨਾਂ ਵੀਰਾਂ ਨਾਲ ਗੱਲ ਕਰਦੇ ਜਿਹੜੇ ਇਸ ਮੱਛੀ ਦਾ ਸ਼ਿਕਾਰ ਕਰਨ ਗਏ ਸੀਗੇ। ਆਮ ਤੌਰ ਤੁਸੀਂ ਵੇਖਿਆ ਬੰਦਾ ਇੱਕ ਹੀ ਮੱਛੀ ਕੁੰਡੀ ਲਾ ਕੇ ਬਹਿ ਜਾਂਦਾ ਤੇ ਮੱਛੀ ਫੜ ਲਿਆਉਂਦਾ ਵਾ, ਪਰ ਇਹਨਾਂ ਵੀਰਾਂ ਨੇ, 10 ਬੰਦਿਆਂ ਨੇ ਜੱਦੋ ਜਹਿਦ ਨਾਲ ਮੱਛੀ ਨੂੰ ਕਾਬੂ ਕੀਤਾ ਤੇ ਇੱਕ ਬੰਦੇ ਜਿਹੜਾ ਮੱਛੀ ਨੇ ਗੰਭੀਰ ਰੂਪ ਜ਼ਖਮੀ ਕਰਤਾ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ ਵੀਰ ਜੀ?
ਮੋਨੂ।
ਮੋਨੂ, ਕਿਹੜੀ ਜਗ੍ਹਾ ਰਹਿਣ ਵਾਲੇ ਤੁਸੀਂ?
ਪਿੰਡ ਮੇਰਾ Harike Pattan.
Harike Pattan.
ਹਾਂਜੀ।
ਤੇ ਕੀ ਗੱਲ ਬਣੀ ਸਾਰੀ ਘਟਨਾ ਦੱਸੋ ਸਾਨੂੰ ਕਿਹੜੇ ਕੋਲ।
ਮੱਛੀ ਆਈ ਜਦੋਂ ਅਸੀਂ ਮੱਛੀ ਨੂੰ ਫੜਨ ਲੱਗੇ ਸੀ।
ਅੱਛਾ ਜੀ।
ਤੇ ਸਾਡੇ ਜਿਹੜਾ ਬੰਦਾ ਆ, ਜਦੋਂ ਅੱਗੋਂ ਦੀ ਫੜਨ ਲੱਗੇ ਸੀ ਤੇ ਇਹਦੇ ਪੈਰ ਤੇ ਜ਼ਖਮੀ, ਉਹਨੇ ਮਾਸ ਜਿਹਾ ਜਿਹੜਾ ਪੋਟਾ ਲਾਹ ਕੇ ਲੈ ਗਿਆ।
ਅੱਛਾ ਜੀ।
ਮੁੜ ਕੇ ਬੜੇ ਮੁਸ਼ਕਲ ਉਹਨੂੰ ਕਾਬੂ ਕੀਤਾ, 10 ਜਣੇ ਕਾਬੂ ਨਹੀਂ ਆ ਰਿਹਾ।
ਅੱਛਾ ਜੀ।
ਤੇ ਬੜੇ ਮੁਸ਼ਕਲ ਨਾਲ ਜੇ ਬੜੇ ਫੜ ਕੇ ਪੂੰਛ ਰੱਸੀ ਬਣੀ, ਫੇਰ ਉਹਨੂੰ ਖਿੱਚਿਆ ਤੇ ਜ਼ਖਮੀ ਕਰ ਤੋਂ ਉਹਨੇ ਫਿਰ ਅਸੀਂ ਵੀ ਭੇਜਤਾ ਮੇਰਾ ਡਾਕਟਰ ਕੋਲ ਇਲਾਜ ਲਈ। ਬੜੇ ਮੁਸ਼ਕਲ ਨਾਲ ਕਾਬੂ ਕੀਤਾ ਸੀ, ਭੱਜ ਰਿਹਾ ਸੀ, ਬਹੁਤ ਵੱਡਾ ਵੱਡਾ ਉਹਦੇ ਦੰਦ ਸੀ ਤੇ ਬਹੁਤ ਵੱਡਾ ਸੀ, ਬਹੁਤ ਤਗੜਾ ਸੀ ਉਹ, ਬਹੁਤ ਵੱਡਾ ਸੀ।
ਅੱਛਾ ਜੀ।
ਤੇ ਉਹ ਕਾਬੂ ਨਹੀਂ ਛੇਤੀ ਆ ਰਿਹਾ। ਬੜੇ ਮੁਸ਼ਕਲ।
ਕਿੰਨੀ ਦੇਰ ਤੋਂ ਸ਼ਿਕਾਰ ਕਰ ਰਹੇ ਹੋ ਤੁਸੀਂ?
ਆਹ ਨੂੰ ਹੋ ਗਏ 10-15 ਸਾਲ।
10-15 ਸਾਲ।
ਹਾਂਜੀ।
ਇਹ ਵੀਰ 10-15 ਸਾਲ ਤੋਂ ਸ਼ਿਕਾਰ ਕਰ ਰਹੇ ਨੇ, ਸ਼ਿਕਾਰ ਦੇ ਮਤਲਬ ਬਹੁਤ ਮਾਹਿਰ ਬੰਦੇ ਨੇ, ਪਰ ਫਿਰ ਵੀ ਇਹਨਾਂ 10 ਬੰਦਿਆਂ ਤੋਂ ਇੱਕ ਮੱਛੀ ਕਾਬੂ ਨਹੀਂ ਆਈ ਤੇ ਇਸ ਮੱਛੀ ਨੇ ਜਿਹੜਾ ਇੱਕ ਬੰਦੇ ਨੂੰ ਗੰਭੀਰ ਰੂਪ ਜ਼ਖਮੀ ਕੀਤਾ, ਉਹ ਵੀ ਇਹਨਾਂ ਤੋਂ ਮਿਲਾਉਣੇ ਆ। ਹਾਂਜੀ ਭਈਆ ਜੀ, ਇਹ ਤੁਹਾਡਾ ਕੀ ਸ਼ੁਭ ਨਾਂ ਕੀ ਹੈ ਜੀ?
ਹੂੰ।
ਤੁਹਾਡਾ ਕੀ ਨਾਂ ਕੀ, ਤੁਹਾਡਾ ਨਾਂ ਕੀ ਹੈ?
लालसा।
लालसा। लालसा जी, कहाँ के रहने वाले हो?
यूपी का।
यूपी के कौन से शहर के?
देवरिया जिला।
देवरिया जिला के। तो क्या बात बनी उस दिन जब मच्छी ने हमला किया आप पर?
मच्छी हम लोग पकड़ रहे थे, पकड़ लिया, उसके बाद ऊपर खींच रहे थे तो मुड़ के छटपटाई।
अच्छा।
तो पैर पकड़ ली।
पैर पकड़ लिया आपका?
हाँ।
कहाँ से पकड़ लिया, दिखाओगे आप?
हाँ, क्या पट्टी उट्टी हुआ है।
अच्छा, पट्टी कराया हुआ है।
टाके टुके लगा।
टांके लगे? कितने टांके लगे इसको?
9-10 लगा।
10 ਟਾਂਕੇ ਲੱਗੇ। ਤੁਸੀਂ ਵੇਖ ਸਕਦੇ ਹੋ, ਇਸ ਲਾਲਸਾ ਭਈਆ ਜੀ ਨੇ ਦੇਵਰੀਆ ਸ਼ਹਿਰ ਦੇ ਨੇ, ਦੇਵਰੀਆ ਸ਼ਹਿਰ, ਦੇਵਰੀਆ यूपी के, देवरिया जिला है।
देवरिया जिला है। हाँ।
देवरिया जिला यूपी के रहने वाले हैं।
हम लोग रुदलपुर लखना घाट का रहने वाले हैं।
ਰੁਦਲਪੁਰ ਲਖਣਾ ਘਾਟ ਕੇ। ਤੇ ਇਹ ਜੋ ਮੱਛੀ ਫੜ ਰਿਹਾ ਸੀਗਾ ਵੀਰ, ਤਾਂ ਮੱਛੀ ਨੇ ਛਟਪਟਾਈ, ਮੱਛੀ ਨੇ ਇਸ ਵੀਰ ਨੂੰ ਕਾਬੂ ਕਰ ਲਿਆ। ਇਹਦੀ ਜਿਹੜੀ ਲੱਤ ਆ ਉਹਨੇ ਆਪਣੇ ਮੂੰਹ ਜਬੜੇ 'ਚ ਲੈ ਲਈ ਤੇ ਇਹਦੇ 10 ਟਾਂਕੇ ਲਾਉਣੇ ਪਏ। ਬਾਕੀ ਇਹਦੇ ਸਾਥੀਆਂ ਨੂੰ ਮੁੜ ਕੇ ਜ਼ਖਮੀ ਹਾਲਤ ਚੁੱਕਿਆ, ਪਾਣੀ ਚੋਂ ਬਾਹਰ ਕੱਢ ਕੇ ਹਸਪਤਾਲ ਦਾਖਲ ਕਰਾਇਆ, ਜਿੱਥੇ ਇਹਦਾ ਇਲਾਜ ਚੱਲਿਆ ਵੀਰ ਦਾ, ਤੇ ਬੜੀ ਮੁਸ਼ਕਲ ਨਾਲ ਜਿਹੜਾ ਵਾ ਮੱਛੀ ਤੋਂ ਜਿਹੜਾ ਬਚਾਅ ਹੋ ਸਕਿਆ ਇਹਦਾ। ਤੇ ਤੁਸੀਂ ਵੇਖ ਸਕਦੇ ਵੀ ਜਿਹੜਾ ਹਰੀਕੇ ਦਰਿਆ ਵਾ, ਇਹਦੇ ਵਿੱਚ ਜਿਹੜਾ ਮੱਛੀਆਂ ਕੋਈ ਛੋਟੇ ਮੋਟੇ ਮੱਛੀਆਂ ਨਹੀਂ ਮਿਲਦੀਆਂ, ਐਡੇ ਐਡੇ ਵੱਡੇ ਗੌਂਸ ਹੀ ਮਿਲਦੇ ਨੇ। ਇਹਨੂੰ ਜ਼ਿਆਦਾਤਰ ਬਾਗਰਾ ਜਾਂ ਗੌਂਸ ਦਾ ਨਾਂ ਦਿੱਤਾ ਜਾਂਦਾ ਵਾ। ਇਹ ਜਿਹੜੀ ਮੱਛੀ ਐਡੀ ਵੱਡੀ ਮੱਛੀ ਆ। ਹੁਣ ਤਾਂ ਇਹ ਮੱਛੀ ਬਾਰੇ ਪੂਰੀ ਖੁੱਲ੍ਹ ਕੇ ਜਾਣਕਾਰੀ ਦਿੰਦੇ ਆ, ਉਹ ਤੁਹਾਨੂੰ ਵੀਡੀਓ ਹੋਣੀ ਸਾਰੀ ਮੱਛੀ ਦੀ।
ਇਹ ਹੈ ਜੀ ਗੌਸ ਮੱਛੀ। ਬਿਆਸ ਸਤਲੁਜ ਦਰਿਆਵਾਂ ਦੇ ਸੰਗਮ ਤੇ ਬਣੇ Harike head ਵਰਕਸ ਤੋਂ ਨਿਕਲਦੀ ਫਿਰੋਜ਼ਪੁਰ ਫੀਡਰ ਨਹਿਰ ਚੋਂ ਫੜ ਕੇ ਲਿਆਂਦੀ ਗਈ ਮੱਛੀ ਜਿਹੜੀ ਆ, ਇਹਨੂੰ ਗੌਂਸ ਕਹਿੰਦੇ ਨੇ। ਦਰਸ਼ਕਾਂ ਦੀ ਜਾਣਕਾਰੀ ਦੱਸਦੀ ਹੈ ਕਿ ਇਸ ਸਮੇਂ Harike head ਤੋਂ ਜਿਹੜੀ ਫਿਰੋਜ਼ਪੁਰ ਫੀਡਰ ਨਹਿਰ ਨਿਕਲਦੀ ਆ, ਜਿਹੜੀ ਮਾਲਵੇ ਦੇ ਇਲਾਕੇ ਨੂੰ ਸਿੰਚਾਈ ਲਈ ਪਾਣੀ ਦੇਣ ਲਈ ਬਣਾਈ ਗਈ ਸੀ, ਉਹਦੀ ਬੰਦੀ ਦਾ ਕੰਮ ਚੱਲ ਰਿਹਾ ਵਾ। ਨਹਿਰ ਵਿੱਚੋਂ ਸਿਲਟ ਤੇ ਮਿੱਟੀ ਕੱਢਣ ਲਈ ਤੇ ਨਹਿਰ ਨੂੰ ਡੂੰਘਾ ਕਰਨ ਲਈ ਨਹਿਰ ਦਾ ਪਾਣੀ ਕੁਝ ਸਮੇਂ ਲਈ ਬੰਦ ਕਰਤਾ ਗਿਆ ਵਾ ਤੇ ਇਸ ਸਮੇਂ ਨਹਿਰ ਦੀ ਮੁਰੰਮਤ ਦਾ ਕੰਮ ਜਿਹੜਾ ਜ਼ੋਰਾਂ ਚੱਲ ਰਿਹਾ ਵਾ, ਜਿਸ ਕਾਰਨ ਜਿਹੜਾ ਲਗਾਤਾਰ ਪਾਣੀ ਦਾ ਪੱਧਰ ਘਟ ਰਿਹਾ ਵਾ ਤੇ ਪਾਣੀ ਵਿੱਚ ਜਿਹੜਾ ਵਾ ਮੱਛੀਆਂ ਜਿਹੜੀਆਂ ਵੱਡੀ ਤਾਦਾਦ 'ਚ ਮਿਲ ਰਹੀਆਂ ਨੇ। ਨਹਿਰਾਂ ਤੇ ਦਰਿਆ 'ਚ ਜਿਹੜੀਆਂ ਮਿਲਣ ਵਾਲੀਆਂ ਮੱਛੀਆਂ ਦੂਜੀਆਂ ਕਿਸਮ ਦੀਆਂ ਹੁੰਦੀਆਂ ਵਾ, ਸੌਲ, ਸੰਘਾੜਾ, ਡਮਰਾ, ਮਲੀ ਤੇ ਕਤਲਾ ਆਦਿ। ਇਹ ਕੁਛ ਕਿਲੋ ਵਜਨੀ ਤੱਕ ਮਿਲਦੀਆਂ ਵਾ, ਪਰੰਤੂ ਜਿਹੜੀ ਗੌਸ ਪ੍ਰਜਾਤੀ ਅਜਿਹੀ ਕਿਸਮ ਆ ਜਿਹੜੀ ਕਿ ਬਹੁਤ ਵੱਡੀ ਹੋ ਜਾਂਦੀ ਹੈ। ਇਹ ਮਗਰਮੱਛ ਵਾਂਗ ਵੱਡੇ ਆਕਾਰ ਦੀ ਹੋ ਜਾਂਦੀ ਆ, ਜਿਹਨੂੰ ਫੜਨਾ ਇੱਕ ਦੋ ਸ਼ਿਕਾਰੀਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਹਰੀਕੇ ਮੱਛੀ ਮੰਡੀ 'ਚੋਂ ਫੜ ਕੇ ਲਿਆਂਦੀ ਗਈ ਇਹ ਮੱਛੀ ਜਿਹੜੀ ਆ, ਇਹਨੂੰ ਵੀ 10 ਸ਼ਿਕਾਰੀਆਂ ਨੇ ਬੜੀ ਜੱਦੋ-ਜਹਿਦ ਤੇ ਸੰਘਰਸ਼ ਨਾਲ ਕਾਬੂ ਕੀਤਾ। ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਸ਼ਿਕਾਰ ਕਰਨ ਸਮੇਂ ਇਹਨੇ ਇੱਕ ਸ਼ਿਕਾਰੀ ਨੂੰ ਗੰਭੀਰ ਰੂਪ ਜ਼ਖਮੀ ਕਰਤਾ ਸੀਗਾ, ਜਿਹਨੂੰ ਬਾਅਦ ਵਿੱਚ ਹਸਪਤਾਲ ਦਾਖਲ ਕਰਾਉਣਾ ਪਿਆ ਸੀਗਾ। ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਅਗਲੀ ਵੀਡੀਓ ਵਿੱਚ ਅਸੀਂ ਜਿਹੜਾ ਤੁਹਾਨੂੰ ਜਾਣਕਾਰੀ ਦਿਆਂਗੇ, ਡਮਰੇ ਮੱਛੀ ਦੀ ਚਾਂਪ ਬਾਰੇ ਦਿਆਂਗੇ। ਡਮਰਾ ਮੱਛੀ ਦੀ ਚਾਂਪ ਕੀ ਹੁੰਦੀ ਆ ਤੇ ਡਮਰੇ ਮੱਛੀ ਦੀ ਚਾਂਪ ਕਿਵੇਂ ਬਣਾਈ ਜਾਂਦੀ ਆ, ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਮੱਛੀਆਂ ਬਾਰੇ ਹੋਰ ਰੋਚਕ ਵੀਡੀਓ ਤੇ ਵੇਖਣ ਲਈ ਹੋਰ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ YouTube channel ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ YouTube channel Malkit Harike subscribe ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਆ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇੱਕ ਵਾਰ ਫੇਰ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਵੀਰਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਘੰਟੀ ਵਾਲਾ ਬਟਨ ਜ਼ਰੂਰ ਨੱਪ ਦਿਓ। ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।